Punjab ਰੋਡਵੇਜ ਦੇ ਪਨ ਬੱਸ ਅਤੇ ਪੈਪਸੂ ਰੋਡਵੇਜ ਟਰਾਂਸਪੋਰਟ ਕੰਪਨੀ ਵੱਲੋਂ 3 ਦਿਨਾਂ ਦੀ ਹੜਤਾਲ ਕੀਤੀ ਗਈ ਸੀਗੀ, ਯਾਨੀ ਕਿ 3 ਦਿਨ ਜਿਹੜਾ ਪੈਪਸੂ ਰੋਡਵੇਜ ਔਰ ਪਨ ਬੱਸ ਦੀਆਂ ਬੱਸਾਂ ਨੇ, ਯਾਨੀ ਕਿ 3000 ਬੱਸਾਂ ਨੇ, ਉਹਨਾਂ ਦਾ ਚੱਕਾ ਜਾਮ ਕੀਤਾ ਜਾਏਗਾ। ਕੱਲ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ 6, 7 ਔਰ 8 ਤਰੀਕ ਨੂੰ ਇਹ ਚੱਕਾ ਜਾਮ ਰਹਿਣਾ ਸੀ, ਹੜਤਾਲ ਤੇ ਚਲੇ ਗਏ ਨੇ। ਕੱਚੇ ਮੁਲਾਜ਼ਮ ਨੇ ਜਿਹੜੇ ਕੰਟਰੈਕਟ ਬੇਸ ਦੇ ਉੱਤੇ ਨੇ, ਉਹ ਚਲੇ ਗਏ ਨੇ। ਅੱਜ ਦੂਸਰਾ ਦਿਨ ਹੈ। ਫਿਲਹਾਲ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਯਾਤਰੀਆਂ ਨੂੰ ਪਰੇਸ਼ਾਨੀ ਜ਼ਰੂਰ ਸਾਹਮਣੇ ਆ ਰਹੀ ਹੈ, ਪੇਸ਼ ਆ ਰਹੀ ਹੈ, ਕਿਉਂਕਿ ਪ੍ਰਾਈਵੇਟ ਬੱਸਾਂ ਦੇ ਵਿੱਚ ਉਹਨਾਂ ਨੂੰ ਸਫ਼ਰ ਕਰਨਾ, ਮਜਬੂਰਨ ਸਫ਼ਰ ਕਰਨਾ ਪੈ ਰਿਹਾ ਹੈ। ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨਾ ਉਹਨਾਂ ਲਈ, ਉਹਨਾਂ ਨੂੰ ਖਾਸ ਕਰਕੇ ਮਹਿਲਾ ਯਾਤਰੂਆਂ ਨੂੰ ਸੁਖਦ ਸੀਗਾ, ਕਿਉਂਕਿ ਉਹਨਾਂ ਦਾ ਕਿਰਾਇਆ ਮਾਫ ਹੋਣ ਦਾ, ਉਹਦੇ ਵਿੱਚ ਉਹਦਾ ਕਿਰਾਇਆ ਮਾਫ ਸੀਗਾ, ਜਿਸ ਕਰਕੇ ਉਹ ਉਹਦੇ ਵਿੱਚ ਸਫ਼ਰ ਕਰਨਾ ਪਸੰਦ ਕਰਦੇ ਸੀਗੇ। ਪਰ ਫਿਲਹਾਲ ਹੁਣ ਇਹ ਪੂਰੇ ਸੂਬੇ ਦੇ ਵਿੱਚ 3000 ਬੱਸਾਂ ਨੇ ਜਿਹੜੀਆਂ ਕਿ ਪੰਜਾਬ ਰੋਡਵੇਜ ਦੀਆਂ, ਯਾਨੀ ਕਿ ਪਨ ਬੱਸ ਦੀਆਂ ਔਰ ਪੈਪਸੂ ਰੋਡਵੇਜ ਦੀਆਂ ਮਿਲਾ ਕੇ ਬੱਸਾਂ ਕਰੀਬ 3000 ਬੱਸਾਂ ਨੇ ਜਿਨ੍ਹਾਂ ਦਾ ਚੱਕਾ ਜਾਮ ਹੋ ਗਿਆ। ਬਿਲਕੁਲ ਜਿਹੜੇ ਪੱਕੇ ਮੁਲਾਜ਼ਮ ਨੇ ਉਹ ਬੱਸਾਂ ਜ਼ਰੂਰ ਚਲਾ ਰਹੇ ਨੇ। ਕੋਈ ਕਿਹਾ ਜਾ ਰਿਹਾ ਕਿ ਕੋਈ 300 ਬੱਸ ਜਿਹੜੀ ਹੈ ਸੜਕਾਂ ਦੇ ਉੱਤੇ ਹੈ ਇਸ ਵੇਲੇ, ਪੰਜਾਬ ਰੋਡਵੇਜ ਦੀ ਬੱਸ ਹੈ, ਉਹ ਜ਼ਰੂਰ ਚੱਲ ਰਹੀ ਹੈ, ਮਗਰ ਉਹ ਵੀ ਨਿਰਧਾਰਿਤ ਸਮੇਂ ਤੇ ਨਹੀਂ ਨਜ਼ਰ ਆ ਰਹੀ। ਇਸ ਵੇਲੇ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਬੱਸ ਸਟੈਂਡ ਦੇ ਉੱਤੇ, ਸਾਰੇ ਕਾਊਂਟਰਾਂ ਦੇ ਉੱਤੇ ਪ੍ਰਾਈਵੇਟ ਬੱਸਾਂ ਲੱਗੀਆਂ ਹੋਈਆਂ ਨੇ, ਜਿਸ ਕਰਕੇ ਯਾਤਰੂਆਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਔਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੰਟਰੈਕਟ ਬੇਸ ਤੇ ਜਿਹੜੇ ਕਰਮਚਾਰੀ ਨੇ, ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਨਾਲ ਗੱਲਬਾਤ ਕੀਤੀ ਸੀਗੀ, ਮਗਰ ਸਰਕਾਰ ਦੇ ਨਾਲ ਉਹਨਾਂ ਦੀ ਮੁਲਾਕਾਤ ਨਹੀਂ ਹੋ ਰਹੀ। ਇਹ ਦੂਸਰੀ ਵਾਰੀ ਹੈ ਕਿ ਉਹਨਾਂ ਨੇ ਆਪਣੀਆਂ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਹੈ। ਸੋ ਇਸ ਦੇ 3 ਦਿਨ ਦੀ ਹੜਤਾਲ ਕਾਰਨ, 3 ਦਿਨ ਦੀਆਂ ਬੱਸਾਂ ਦਾ ਚੱਕਾ ਜਾਮ ਕਾਰਨ ਯਾਤਰੂਆਂ ਨੂੰ ਕਾਫੀ ਪਰੇਸ਼ਾਨੀ ਆ ਸਕਦੀ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ, ਯਾਤਰੂ ਫਿਲਹਾਲ ਸੋਸ਼ਲ ਮੀਡੀਆ ਦੇ ਵਿੱਚ ਇਸ ਦਾ ਪ੍ਰਚਾਰ ਜ਼ਿਆਦਾ ਹੋਣ ਕਰਕੇ ਯਾਤਰੀ ਘਰੋਂ ਨਹੀਂ ਨਿਕਲ ਰਹੇ, ਪਰ ਫਿਲਹਾਲ ਜਿਹੜੇ ਯਾਤਰੂ ਨਿਕਲਦੇ ਪਏ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਆ ਰਹੀਆਂ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੀਆਂ ਲੰਬੇ ਰੂਟ ਦੀਆਂ ਬੱਸਾਂ ਨੇ, ਜਿਸ ਤਰ੍ਹਾਂ ਦਿੱਲੀ ਤੱਕ ਜਾਣਾ ਹੈ, ਚੰਡੀਗੜ੍ਹ ਤੱਕ ਜਾਣਾ ਹੈ, ਇਹ ਜਿਹੜੀਆਂ ਬੱਸਾਂ ਨੇ ਇਹ ਫਿਲਹਾਲ ਤਕਰੀਬਨ ਰੱਦ ਹੀ ਕਰ ਦਿੱਤੀਆਂ ਗਈਆਂ ਨੇ। ਇਹ ਟਾਵਾਂ ਟਾਵਾਂ ਇੱਕ ਅੱਧੀ ਬੱਸ ਜ਼ਰੂਰ ਚੱਲ ਰਹੀ ਹੈ, ਮਗਰ ਯਾਤਰੂਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਇਹ ਬੱਸਾਂ ਬਹੁਤ ਘੱਟ ਨੇ। ਯਾਤਰੂ ਬੱਸ ਸਟੈਂਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇੱਧਰ ਉੱਧਰ ਨੂੰ ਘੁੰਮ ਰਹੇ ਨੇ, ਪਰ ਬੱਸ ਦਾ ਉਡੀਕ ਕਰਦੇ ਨੇ, ਬੱਸ ਨੂੰ ਲੱਭ ਰਹੇ ਨੇ ਸਰਕਾਰੀ ਨੂੰ, ਪਰ ਉਹ ਸਰਕਾਰੀ ਬੱਸ ਨਹੀਂ ਮਿਲ ਪਾ ਰਹੀ। ਉਹ ਫਿਲਹਾਲ ਹੜਤਾਲ ਕਾਰਨ ਉਹ ਉਹਨਾਂ ਦਾ ਚੱਕਾ ਜਾਮ ਹੈ।